ਲੈ ਵੀ ਸੱਜਣੋ, ਅੱਜ ਤੁਹਾਨੂੰ ਹਲਦੀ ਦੀ ਜਾਣਕਾਰੀ ਦੇ ਦਿੰਦੇ ਹਾਂ ਸਿਰਫ 5 ਮਿੰਟਾਂ ਦੇ ਵਿੱਚ। ਹਲਦੀ ਦੀ ਫਸਲ ਦੀ ਬਹੁਤੇ ਕਿਸਾਨਾਂ ਨੂੰ ਜਾਣਕਾਰੀ ਹੈ ਨਹੀਂ ਤੇ ਆਪਾਂ ਬਹੁਤ ਚਿਰ ਤੋਂ ਬੀਜਦੇ ਹਾਂ ਇਹਨੂੰ। ਤੁਹਾਨੂੰ ਇਹਦੀ ਸਾਰੀ ਜਾਣਕਾਰੀ ਦੇ ਦਿੰਦੇ ਹਾਂ। ਇਹਦਾ ਬਾਈ ਜੀ ਬਿਜਾਈ ਦਾ ਸਮਾਂ ਹੈਗਾ ਜੂਨ ਤੋਂ ਲੈ ਕੇ ਮਈ ਮਹੀਨਾ, ਯਾਨੀ ਕਿ ਸਿੱਧਾ ਜਟਕਾ ਤਰੀਕਾ ਵੀ ਵਿਸਾਖੀ ਵੇਲੇ ਲੱਗ ਜਾਂਦੀ ਹੈ। ਇਹ 8-9 ਮਹੀਨਿਆਂ ਦੀ ਖੇਤੀ ਹੈ ਇਹ, ਠੀਕ ਹੈ। ਜਦੋਂ ਪਟਾਈ ਹੋਣੀ ਹੈ, ਇਹਦਾ ਜਟਕਾ ਤਰੀਕਾ ਇਹ ਹੈ ਵੀ ਇਹ ਸੁੱਕ ਜੂਗੀ ਤਾਂ ਉਹ ਬੂਟਾ, ਉਦੋਂ ਸਮਝ ਲਓ ਤਿਆਰ ਹੋ ਜੂਗੀ, ਥੱਲੇ ਲੱਗ ਜੂਗੀ ਜਾ ਕੇ ਮਾਰਚ ਦੇ ਨੇੜੇ, ਫਰਵਰੀ ਮਾਰਚ ਤੋਂ ਬਾਅਦ ਇਹਦੀ ਪਟਾਈ ਹੋ ਜਾਂਦੀ ਹੈ। ਤੇ ਇਹਦਾ ਬਾਈ ਜੀ ਜਿਹੜਾ ਲਾਉਣ ਦਾ ਤਰੀਕਾ, ਆਲੂ ਵਾਂਗੂ ਵੱਟਾਂ ਬਣਾ ਕੇ ਆਪਾਂ ਲਾ ਦੇਣੀ ਆ, ਜਿਵੇਂ ਆਲੂ ਲੱਗਦੇ ਆ, ਤੇ ਉੱਤੇ ਪਰਾਲੀ ਦੀ ਮਲਚਿੰਗ ਕਰ ਦੇਣੀ ਆ। ਤੇ ਇਹਨੂੰ ਕੋਈ ਦਵਾਈ ਨਹੀਂ ਹੁੰਦੀ, ਸਾਰੀ ਮੰਨ ਲਓ ਇਹਨੂੰ ਇਹ ਔਰਗੈਨਿਕ ਹੁੰਦੀ, ਇਹ ਆਪ ਖੁਦ ਦਵਾਈ ਆ, ਇਹਨੂੰ ਕੋਈ ਕੀੜਾ ਮਕੌੜਾ ਨਹੀਂ ਪੈਂਦਾ। ਤੇ ਇਹਦਾ ਜਿਹੜਾ ਬੀਜ ਆ, ਇੱਕ ਕਿੱਲੇ ਦਾ ਲੱਗਦਾ ਬਾਈ ਜੀ 8 ਕੁਇੰਟਲ। ਜੇ ਕਿਸੇ ਨੇ ਕਿੱਲਾ ਲਾਉਣੀ ਹੋਵੇ ਤਾਂ 8 ਕੁਇੰਟਲ ਬੀਜ ਲੱਗਦਾ। ਤੇ ਉਦੋਂ ਬਾਅਦ ਜਦੋਂ ਇਹ ਤਿਆਰ ਹੋ ਜਾਂਦੀ ਆ, ਇਹਦਾ ਬਾਈ ਜੀ ਅੱਧਾ ਕਿੱਲੋ ਤੋਂ ਲੈ ਕੇ 800 ਗ੍ਰਾਮ ਦਾ ਗੁੱਛਾ ਆਪਣੇ ਕੱਢਿਆ ਹੋਇਆ ਵਾਹਣ ਚੋਂ ਆਪਾਂ। ਝਾੜ ਇਹਦਾ ਬਾਈ 200 ਤੋਂ ਪਲੱਸ ਨਿਕਲ ਜਾਂਦਾ, ਉਹ ਸਮੇਂ 'ਤੇ ਨਿਰਭਰ ਕਰਦਾ, ਝਾੜ ਚੰਗਾ ਹੁੰਦਾ ਇਹਦਾ। ਤੇ ਰਹੀ ਗੱਲ ਇਹਦਾ ਪਾਊਡਰ ਤੀਕਰ ਕਿਵੇਂ ਪਹੁੰਚਦੀ ਆ, ਇਹ ਸੱਜਣੋ ਇਹ ਪਾਊਡਰ ਤੀਕਰ ਮੰਨ ਲਓ ਜਦੋਂ ਆਪਾਂ ਗੰਢੀਆਂ ਸਾਫ਼ ਕਰ ਲਈਆਂ, ਫਿਰ ਉਹਨੂੰ ਵਾਲ ਲੈਣਾ, ਵਾਲ ਕੇ ਸੁਕਾ ਲਈ ਜਾਂਦੀ ਆ। ਜੇ ਕਿਸੇ ਨੇ ਥੋੜ੍ਹੀ ਲਾਈ ਆ ਤਾਂ ਉਹ ਵੈਸੇ ਵੀ ਸੁਕਾ ਲੈਂਦਾ, ਜੇ ਇਹਨੇ ਜ਼ਿਆਦਾ ਲਾਈ ਆ ਤਾਂ ਉਹ ਵਾਲ ਕੇ ਸੁਕਾਉਣੀ ਫਾਇਦੇਮੰਦ ਰਹਿੰਦੀ ਹੈ। ਵਾਲ ਕੇ ਇਹ ਸੁਕਾਈ ਜਾ ਸਕਦੀ ਆ ਤੇ ਫਿਰ ਇਹ ਬਹੁਤ ਚੰਗੀ, ਜਦੋਂ ਵਾਲ ਕੇ ਸੁੱਕ ਜਾਂਦੀ ਹੈ ਫਿਰ ਬਜਰੀ ਵਾਂਗੂ ਖੜਕਣ ਲੱਗ ਪੈਂਦੀ ਆ। ਜਦੋਂ ਹਲਦੀ ਸੁੱਕ ਜਾਂਦੀ ਹੈ ਫਿਰ ਉਹਦਾ ਆਪਾਂ ਪਾਊਡਰ ਪਿਹਾ ਸਕਦੇ ਹਾਂ। ਤੇ ਹੁਣ ਨੰਬਰ 2 'ਤੇ ਜਾਣਕਾਰੀ ਇਹ ਆ ਬਈ ਜਿਹੜੇ ਕਿਸਾਨਾਂ ਦੇ ਮੰਨ ਲਓ ਉਦੋਂ ਵਿਸਾਖੀ ਵੇਲੇ ਦੇ ਨੇੜੇ ਵਾਹਣ ਵਿਹਲੇ ਹੁੰਦੇ, ਵਿਹਲੇ ਕੀ ਜਦੋਂ ਆਪ ਕਿਸੇ ਨੇ ਲਾਉਣੀ ਹੋਵੇ ਤਾਂ ਬਹੁਤ ਸੌਖਾ ਤਰੀਕਾ, ਸਿਰਫ 1 ਕਿੱਲੋ ਬੀਜ ਲੈ ਲਓ ਤੁਸੀਂ, ਤੁਹਾਨੂੰ ਹਲਦੀ ਨਹੀਂ ਲੈਣੀ ਪੈਂਦੀ ਕਿਸੇ ਤੋਂ। ਤੇ ਜਿੱਥੇ ਛਾਂ ਉੱਥੇ ਤਾਂ ਬਾਈ ਜੀ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਛਾਵੇਂ ਤਾਂ ਬਾਹਲੀ ਹੁੰਦੀ ਆ ਇਹ। ਕੋਸ਼ਿਸ਼ ਕਰੋ ਜਿਹੜੀ ਆਪਦੇ ਵਾਲੀ ਮਰਲਾ ਲਾਉਣੀ ਉਹ ਛਾਵੇਂ ਲਾ ਲਓ, ਨਾਲੇ ਤਾਂ ਛਾਵੇਂ ਹੋਰ ਫਸਲ ਹੁੰਦੀ ਨਹੀਂ ਤੇ ਹਲਦੀ ਫੁੱਲ ਹੋ ਜਾਂਦੀ ਆ।
ਤੇ ਬਈ ਜਿਹਨੇ ਘਰ ਦੀ ਹਲਦੀ ਖਾ ਲਈ, ਉਹ ਦੂਜੀ ਨਹੀਂ ਲੈਂਦਾ ਬਾਜ਼ਾਰ ਵਾਲੀ, ਕਿਉਂਕਿ ਉਹਦਾ ਇੱਕ ਤਾਂ ਤੇਲ ਕੱਢਿਆ ਹੁੰਦਾ ਬਾਜ਼ਾਰ ਵਾਲੀ ਦਾ। ਹਲਦੀ ਦੇ ਵਿੱਚੋਂ ਤੇਲ ਵੀ ਨਿਕਲਦਾ ਜਿਹੜਾ ਇਹ ਤਾਂ ਦਵਾਈਆਂ ਵਾਸਤੇ ਵਰਤਿਆ ਜਾਂਦਾ। ਉਹ ਆਪਾਂ ਕਿਸਾਨ ਕੋਈ ਨਹੀਂ ਕੱਢਦਾ ਗਾ, ਜਿਹੜੇ ਉਹ ਮੰਨ ਲਓ ਫੈਕਟਰੀਆਂ ਵਾਲੇ ਜਿਹੜੀ ਸੁੱਕੀ ਹਲਦੀ ਦਿੰਦੇ ਆ, ਉਹ ਤੇਲ ਵਿੱਚੋਂ ਕੱਢ ਲੈਂਦੇ ਆ ਅਤੇ ਤੁਹਾਨੂੰ ਇਕੱਲੀ ਫੋਕੀ ਵੈਸੇ ਹੀ ਗੰਢੀ ਦੇ ਕੇ ਅਤੇ ਉਹ ਆਪਦਾ ਪਰੇ ਹੁੰਦੇ ਆ ਅਤੇ ਕਈ ਵਿੱਚ ਹੋਰ ਮਿਲਾਵਟਾਂ ਕਰੀ ਜਾਂਦੇ ਆ। ਇਸ ਲਈ ਇਹ ਬੀਜ ਲੈਣੀ ਚਾਹੀਦੀ ਆ। ਮੰਨ ਲਓ ਖੇਤੀ ਹੈਗੀ ਆ ਇਹ ਸਬਰ ਦੀ, ਸਬਰ ਕਰੋਗੇ ਤੁਸੀਂ ਤਾਂ ਤੁਹਾਨੂੰ ਸਾਰਾ ਕੁਛ ਦੇ ਕੇ ਜਾਊਗੀ ਇਹ। ਜਿਹਨੇ ਇੱਕ ਵਾਰੀ ਲੈ ਲਈ, ਇੱਕ ਵਾਰੀ ਜਿਹਨੇ ਹਲਦੀ ਬੀਜ ਲਈ, ਉਹ ਹਲਦੀ ਨਹੀਂ ਮੁੱਲ ਲੈਂਦਾ ਫਿਰ। ਅਤੇ ਤੁਸੀਂ ਆਪਦੀ ਕਿੱਲੋ ਕੁ ਬੀਜ ਰੱਖ ਕੇ ਅਤੇ ਵਧੀਆ ਤੁਸੀਂ ਬੀਜ ਤੁਹਾਨੂੰ ਮਿਲੂਗਾ ਇਹ ਆਪਣਾ ਮਾਰਚ ਤੋਂ ਬਾਅਦ ਹੀ, ਫਰਵਰੀ ਮਾਰਚ 'ਚ। ਅਤੇ ਉਹਨੂੰ ਮੁੜ ਕੇ ਤੁਸੀਂ ਜਾਂ ਤਾਂ ਟੋਏ 'ਚ ਛਾਵੇਂ ਨੱਪ ਲਿਓ, ਜੋ ਸੌਖਾ ਤਰੀਕਾ ਤਾਂ ਇਹ ਹੈ ਵੀ ਛਾਵੇਂ ਟੋਏ 'ਚ ਨੱਪ ਲਿਓ ਜੋ ਉਹ ਬੀਜ ਨੂੰ। ਅਤੇ ਜਦੋਂ ਆਪਾਂ ਵਿਸਾਖੀ ਵਾਲੇ, ਸਿੱਧਾ ਜਟਕਾ ਤਰੀਕਾ, ਵਿਸਾਖੀ ਜਦੋਂ ਹੋਊਗੀ, ਵਿਸਾਖੀ ਵਾਲੇ ਦਿਨਾਂ ਤੋਂ ਲਾਉਣੀ ਹੈ ਇਹ, ਅਤੇ ਟੋਏ 'ਚੋਂ ਕੱਢੋ ਅਤੇ ਹਲਦੀ ਆਪਦੀ ਬੀਜ ਦਿਓ, ਜਾਂ ਫਿਰ ਤੁਸੀਂ ਉਹ ਵੱਟਾਂ ਪੱਟੋ ਹੀ ਨਾ ਜਿਹੜਾ ਤੁਸੀਂ ਬੀਜ ਰੱਖਣਾ, ਕਿਉਂਕਿ ਫਿਰ ਜਰਮੀਨੇਸ਼ਨ ਨਹੀਂ ਖਰਾਬ ਹੁੰਦੀ। ਅਤੇ ਇਹ ਇਹਦਾ ਪ੍ਰੋਸੈਸਿੰਗ ਆ। ਕਈ ਬੰਦੇ ਨੂੰ ਐਂ ਲੱਗਦਾ ਵੀ ਹਲਦੀ ਪਤਾ ਨਹੀਂ ਕਿਵੇਂ ਹੁੰਦੀ ਆ। ਪੰਜਾਬ 'ਚ ਬਹੁਤ ਵਧੀਆ ਹੋ ਜਾਂਦੀ ਇਹ। ਤੁਹਾਨੂੰ ਮੈਂ ਦੱਸਿਆ, ਵੇਖ ਲਓ, ਛਾਵੇਂ ਆ ਜਿਹੜੀ, ਇਹ ਪੱਤੇ ਖੋਲ੍ਹੀ ਖੜ੍ਹੀ ਆ, ਦੂਜੀ ਥੋੜ੍ਹੀ ਜਿਹੀ ਗਰਮੀ ਮੰਨੀ ਖੜ੍ਹੀ ਆ। ਇਹ ਛਾਂ 'ਚ ਥੋੜ੍ਹੀ ਜ਼ਿਆਦਾ ਹੁੰਦੀ ਆ, ਇਸ ਕਰਕੇ ਆਪਾਂ ਪੱਕਾ ਰੱਖਣਾ ਹਵਾ ਇਹਦੇ ਨਾਲ ਆ ਛਪੈਦੇ ਲਾ ਦੇ ਆਪਾਂ ਵੀ ਇਹ ਛਪੈਦੇ ਛਾਂ ਕਰੇ ਆਉਣਗੇ। ਅਤੇ ਆਪਾਂ ਇਹ ਵਾਰੀ ਲਾਉਣੇ ਆ ਇਹ। ਇਸ ਵਾਰ ਆਪਣੇ ਕੋਲ ਲੰਮਾ 2 ਕਨਾਲਾਂ ਥਾਂ, ਆਪਾਂ ਆਪ ਪਾਊਡਰ ਬਣਾ ਕੇ ਸੇਲ ਕਰਦੇ ਹਾਂ। ਪੂਰਾ ਨਹੀਂ ਆਉਂਦਾ ਬਈ, ਹੁਣ ਵਧਾਵਾਂਗੇ ਇਸ ਵਾਰੀ, ਬੀਜ ਆਪਦਾ ਬਣ ਜੂਗਾ। ਕਿਉਂਕਿ ਜੇ ਦੂਜੂ ਲੈਂਦੇ ਹਾਂ ਤਾਂ ਬੀਜ ਮਹਿੰਗਾ, ਮਹਿੰਗੇ ਦੇ ਨਾਲ ਨਾਲ ਭਰੋਸਾ ਵੀ ਨਹੀਂ ਨਾ ਹੁੰਦਾ ਵੀ ਅਗਲਾ ਕਿਹੜਾ ਬੀਜ ਦੇਊਗਾ। ਆਪਦੇ ਬੀਜ 'ਤੇ ਭਰੋਸਾ ਹੁੰਦਾ ਥੋੜ੍ਹਾ ਜਿਹਾ। ਇਸ ਕਰਕੇ ਜਿਹਨੇ ਕਿਸਾਨ ਨੇ ਹਲਦੀ ਲਾਉਣੀ ਆ, ਵਧੀਆ ਫਸਲ ਆ, ਘਰ ਜੋਗੀ ਜ਼ਰੂਰ ਲਾਉਣੀ ਚਾਹੀਦੀ ਆਪਾਂ ਨੂੰ। ਦੇਖੋ ਤੁਸੀਂ, ਕੋਈ ਕੀੜਾ ਮਕੌੜਾ ਇਹਨੂੰ ਹੁੰਦਾ ਹੀ ਨਹੀਂ, ਇੱਕ ਵੀ ਸਪਰੇਅ ਨਹੀਂ ਹੁੰਦੀ ਹਲਦੀ ਨੂੰ। ਅਤੇ ਮਹਿਕ ਆਉਂਦੀ ਆ, ਪੱਤਾ ਤੁਸੀਂ ਖਾ ਕੇ ਵੇਖੋਗੇ ਟੇਸਟ। ਅਤੇ ਜਿਹੜੇ ਸ਼ਹਿਰਾਂ 'ਚ ਰਹਿੰਦੇ ਆ ਘਰੇਲੂ ਬਗੀਚੀ 'ਚ, ਉਹ ਬਈ ਆਪਦੀ ਗਮਲੇ ਲੈ ਲਓ ਅਤੇ ਕਿੱਲੋ ਹਲਦੀ ਅੱਡ ਅੱਡ ਗੰਢੀਆਂ ਗਮਲਿਆਂ 'ਚ ਲਾ ਦਿਓ। ਹੋਰ ਸਜਾਵਟੀ ਬੂਟੇ ਲਾਉਣ ਨਾਲੋਂ ਬਣਾਉਟੀ ਇਹ ਲਾਉਂਗੇ, ਤੁਹਾਨੂੰ ਨਾਲੇ ਤਾਂ ਬੂਟਾ ਸੋਹਣਾ ਦੇਖਣ ਨੂੰ ਛਾਂ 'ਚ ਪਿਆ ਰਹੂਗਾ ਅੰਦਰ, ਕੋਈ ਚੱਕਰ ਵਾਲੀ ਗੱਲ ਨਹੀਂ ਇਹਨੂੰ। ਨਾਲੇ ਤਾਂ ਦੇਖਣ ਨੂੰ ਇਹ ਸੋਹਣਾ, ਨਾਲੇ ਥੱਲੇ ਤੁਹਾਨੂੰ 8 ਮਹੀਨਿਆਂ ਬਾਅਦ ਇਹਨੇ ਹਲਦੀ ਦੇ ਦੇਣੀ ਹੈ ਘਰੇ ਖਾਣ ਜੋਗਰੀ। ਇਹ ਘਰੇਲੂ ਬਗੀਚੇ ਵਾਲਿਆਂ ਵਾਸਤੇ ਵੀ ਬਹੁਤ ਵਧੀਆ, ਜਿਹੜੇ ਗਮਲੇ ਲਾਉ ਰੱਖਦੇ ਆ ਘਰਾਂ 'ਚ। ਕਈ ਆਪਾਂ ਵੇਖਿਆ ਨਾ, ਇੱਕ ਪਲਾਂਟ ਜਿਹਾ ਲਾਈ ਬੈਠੇ ਹੁੰਦੇ ਆ ਹਲਦੀ ਵਰਗਾ, ਉਹ ਲਾਉਣ ਦਾ ਨਹੀਂ ਫਾਇਦਾ, ਆਹ ਲਾਓ। ਦੇਖੋ ਕਿੱਡਾ ਸੋਹਣਾ, ਇੱਕ ਸੋਹਣੀ ਦੀ ਸੋਹਣੀ ਆ, ਥੱਲੇ ਫਸਲ ਜਿਹੜੀ ਤੁਹਾਨੂੰ ਮਿਲੂਗੀ। ਸ਼ਹਿਰਾਂ ਵਾਲੇ ਘਰਾਂ 'ਚ ਲਾ ਸਕਦੇ ਆ ਤੇ ਜਿਹੜੇ ਆਪਣੇ ਕਿਸਾਨ ਆ ਪਿੰਡਾਂ ਵਾਲੇ, ਉਹ ਦਰਖਤਾਂ ਦੀ ਛਾਵੇਂ ਲਾ ਸਕਦੇ, ਜਿਵੇਂ ਆਪਣੇ ਦਰਖਤ ਹੁੰਦੇ ਹੀ ਆ, ਕੋਈ ਕੋਈ ਮਰਲਾ ਲਾ ਲਈ ਆਪਦੀ, ਤੁਹਾਨੂੰ ਪਾਊਡਰ ਮੁੱਲ ਲੈਣ ਦੀ ਲੋੜ ਨਹੀਂ। ਇੱਥੋਂ ਤੱਕ ਕਿ ਮਰਲੇ ਦੇ ਵਿੱਚ ਤੁਸੀਂ ਆਪਦੇ ਕਿਸੇ ਦੋਸਤ ਨੂੰ ਜਾਂ ਕਿਸੇ ਰਿਸ਼ਤੇਦਾਰਾਂ ਨੂੰ ਵੀ ਦੇ ਸਕਦੇ ਆ ਪਾਊਡਰ ਇਹ, ਕਿਉਂਕਿ ਦੂਜੀ ਦੇ ਮੁਕਾਬਲੇ ਬਹੁਤ ਘੱਟ ਮਾਤਰਾ ਸਬਜ਼ੀ 'ਚ ਪਊਗੀ ਤੇ ਟੇਸਟ ਜਿਹੜਾ ਸਬਜ਼ੀ ਦਾ ਆਊਗਾ ਵੱਖਰਾ। ਰੀਜਨਲ ਚੀਜ਼ ਆ ਬਈ, ਸਾਰਿਆਂ ਨੂੰ ਲਾ ਲੈਣੀ ਚਾਹੀਦੀ। ਧੰਨਵਾਦ, ਮਿਹਰਬਾਨੀ। ਜੇ ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਬਸ ਇਹਦਾ ਦੱਸਤਾ ਤੁਹਾਨੂੰ, ਬਿਜਾਈ ਹੋਣੀ ਹੈ ਵਿਸਾਖੀ ਵਾਲੇ, ਪਟਾਈ ਹੋਣੀ ਹੈ ਮਾਰਚ 'ਚ। 8-9 ਮਹੀਨੇ ਦੀ ਖੇਤੀ ਹੈ। 8-9 ਮਹੀਨਿਆਂ ਦੀ ਬਸ ਖੇਤੀ ਆ। ਬਸ ਹੈ ਸਬਰ ਦੀ ਖੇਤੀ ਇਹ, ਉੱਗਰਨ 'ਚ ਵੀ ਟਾਈਮ ਲੈਂਦੀ ਹੈ, ਇੱਕ ਮਹੀਨਾ ਲੈ ਜਾਂਦੀ ਉੱਗਰਦੀ ਉੱਗਰਦੀ। ਪਰਾਲੀ ਦੇ ਉੱਤੇ ਮਲਚਿੰਗ ਕਰ ਦਿਓ, ਕੋਈ ਇਹ 'ਚ ਨਦੀਨ ਨਹੀਂ ਹੁੰਦਾ, ਮੁੜ ਕੇ ਤਾਂ ਹੋਣ ਹੀ ਨਹੀਂ ਦਿੰਦੀ ਆ। ਦੇਖੋ, ਪਹਿਲਾਂ ਸੀਗਾ, ਅਸੀਂ ਪਰਾਲੀ ਦੀ ਕੁਛ ਮਲਚਿੰਗ ਕਰਤੀ, ਕੁਛ ਵੈਸੇ ਆਪ ਹੀ ਨਦੀਨਾਂ ਦੀ ਹੋ ਗਈ ਸੀ ਮਲਚਿੰਗ। ਕੋਈ ਜ਼ਿਆਦਾ ਉਹ ਸਮੱਸਿਆ ਆਉਂਦੀ ਨਹੀਂ ਇਹਦੇ 'ਚ ਮੁੜ ਕੇ, ਤਾਂ ਵੀ ਆਪ ਹੀ ਮਾਰਨ ਲੱਗ ਪਈ ਇਹ। ਆਹ ਹੁਣ ਮੀਂਹਾਂ ਕਰਕੇ ਪਾਣੀ ਦੀ ਭਰੀ ਰਹੀ ਆ, ਜੇ ਲੋੜ ਪਈ ਤਾਂ ਮਿੱਟੀ ਲਾ ਦਿਆਂਗੇ ਇੱਕ ਵਾਰੀ। ਹਾਂ ਸੱਚ, ਇੱਕ ਗੱਲ ਮੈਂ ਭੁੱਲ ਗਿਆ ਸੀ, ਇਹਨੂੰ ਰੂੜੀ ਦੀ ਖਾਦ ਤੁਸੀਂ ਪਾ ਸਕਦੇ ਆ ਜਿੰਨੀ ਤੁਹਾਡੇ ਤੋਂ ਪੈਂਦੀ ਹੈ, ਬਸ ਰੂੜੀ ਨੂੰ ਹੀ ਮੰਨਦੀ ਹੈ। ਧੰਨਵਾਦ, ਮਿਹਰਬਾਨੀ ਸਾਰਿਆਂ ਦੀ। ਵੀਡੀਓ ਚੰਗੀ ਲੱਗੀ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਲਓ।